ਤਾਂ ਭਾਰਤੀ Cricketer Abhishek Sharma ਦੇ ਸਿਸਟਰ ਕੋਮਲ ਸ਼ਰਮਾ ਦਾ ਵਿਆਹ ਲੁਧਿਆਣਾ ਦੇ ਲਵਿਸ਼ ਓਬਰਾਏ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ। ਤਾਂ ਆਨੰਦ ਕਾਰਜ ਜਿਹੜੇ ਨੇ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਪੰਨ ਹੋਏ ਨੇ। ਤਸਵੀਰਾਂ ਦੇ ਵਿੱਚ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਔਰ ਜਿਹੜੀ ਨਵ ਵਿਆਹੀ ਜੋੜੀ ਹੈ ਇੱਥੋਂ ਜਿਹੜੀ ਲਾਵਾਂ ਆਨੰਦ ਕਾਰਜ ਤੋਂ ਬਾਅਦ ਹੁਣ ਪੈਲਸ ਵੱਲ ਇੱਥੋਂ ਜਿਹੜੇ ਨੇ ਜਾ ਰਹੇ ਨੇ। ਆਨੰਦ ਕਾਰਜ ਗੁਰਦੁਆਰਾ ਸਾਹਿਬ ਦੇ ਵਿੱਚ ਸੰਪੰਨ ਹੋਏ ਨੇ। ਦੋਵਾਂ ਪਰਿਵਾਰਾਂ ਦੀ ਹਾਜ਼ਰੀ ਦੇ ਵਿੱਚ, ਦੋਵਾਂ ਪਰਿਵਾਰਾਂ ਦੀ ਹਾਜ਼ਰੀ ਦੇ ਵਿੱਚ ਇੱਥੇ ਆਨੰਦ ਕਾਰਜ ਇੱਥੇ ਸੰਪੰਨ ਹੋਏ ਨੇ। ਲਵਿਸ਼ ਓਬਰਾਏ ਔਰ ਕੋਮਲ ਸ਼ਰਮਾ ਇੱਥੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੋਵੇਂ ਨਵ ਵਿਆਹੀ ਜਿਹੜੀ ਜੋੜੀ ਇੱਥੋਂ ਪੈਲਸ ਦੇ ਲਈ ਰਵਾਨਾ ਹੋ ਰਹੇ ਨੇ। ਸਿੱਧੀਆਂ ਤਸਵੀਰਾਂ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਖੁਸ਼ ਨੇ ਤੇ ਇੱਥੇ ਨਵ ਵਿਆਹੀ ਜੋੜੀ ਇੱਥੋਂ ਖੁਸ਼ ਨਜ਼ਰ ਆ ਰਹੇ ਨੇ ਔਰ ਦੋਵੇਂ ਨਵ ਵਿਆਹੀ ਜੋੜੀ ਇੱਥੋਂ ਹੁਣ ਅੰਮ੍ਰਿਤਸਰ ਦੇ ਇੱਕ ਪੈਲਸ ਦੇ ਵਿੱਚ ਇੱਥੇ ਪਾਰਟੀ ਰੱਖੀ ਹੈ ਔਰ ਨਾਮਵਰ ਸ਼ਖਸੀਅਤਾਂ ਨਵ ਵਿਆਹੀ ਜੋੜੀ ਨੂੰ ਇੱਥੇ ਆਸ਼ੀਰਵਾਦ ਦੇਣ ਦੇ ਲਈ ਇੱਥੋਂ ਪੂਰੇ ਪੰਜਾਬ ਦੀਆਂ ਨਾਮਵਰ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਹੁਣ ਲਵਿਸ਼ ਓਬਰਾਏ ਔਰ ਕੋਮਲ ਸ਼ਰਮਾ ਇੱਥੋਂ ਜਿਹੜੇ ਨੇ ਪੈਲਸ ਦੇ ਲਈ ਰਵਾਨਾ ਹੋ ਰਹੇ ਨੇ ਰਿਸ਼ਤੇਦਾਰਾਂ ਦੀ ਹਾਜ਼ਰੀ ਦੇ ਵਿੱਚ। ਇਹ ਖੂਬਸੂਰਤ ਤਸਵੀਰਾਂ ਨੇ। ਤਾਂ ਇੱਥੇ ਦੇਖ ਸਕਦੇ ਹੋ ਸਾਹਮਣੇ, ਤਾਂ ਉਸ ਪਾਸੇ ਦੋਵੇਂ ਜਿਹੜੇ ਨਵ ਵਿਆਹੀ ਜੋੜੀ ਇੱਥੋਂ ਜਿਹੜੇ ਨੇ ਰਵਾਨਾ ਹੋ ਰਹੇ ਨੇ ਅੰਮ੍ਰਿਤਸਰ ਤੋਂ ਪੈਲਸ ਦੇ ਵਿੱਚ। ਤਾਂ ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੀਆਂ ਨੇ। ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਸੰਪੰਨ ਹੋਏ ਨੇ। ਖੁਸ਼ੀ ਤੁਸੀਂ ਦੇਖ ਸਕਦੇ ਹੋ ਦੋਵਾਂ ਪਰਿਵਾਰਾਂ ਦੀ, ਤਾਂ ਹੱਥ ਹਿਲਾ ਕੇ ਇੱਥੋਂ ਰਵਾਨਾ ਹੋ ਰਹੇ ਨੇ ਕੋਮਲ ਸ਼ਰਮਾ ਤੇ ਲਵਿਸ਼। ਗੁਰੂ ਮਹਾਰਾਜ ਦਾ ਇੱਥੇ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਇੱਥੇ ਆਨੰਦ ਕਾਰਜ ਸੰਪੰਨ ਹੋਏ ਨੇ। ਤਾਂ ਇੱਥੋਂ ਹੁਣ ਲਵਿਸ਼ ਓਬਰਾਏ ਤੇ ਇੱਥੇ ਦੋਵੇਂ ਜੀ ਇਹ ਤੋਂ ਤੁਸੀਂ ਦੇਖ ਸਕਦੇ ਹੋ। ਤਾਂ ਆਨੰਦ ਕਾਰਜ ਸੰਪੰਨ ਹੋਣ ਤੋਂ ਬਾਅਦ ਹੁਣ ਦੋਵੇਂ ਪਰਿਵਾਰ ਜਿਹੜੇ ਪੈਲਸ ਦੇ ਵਿੱਚ ਰਵਾਨਾ ਹੋ ਰਹੇ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਸਾਹਿਬ ਦੀਆਂ ਨੇ, ਜਿੱਥੇ ਨਵ ਵਿਆਹੀ ਜੋੜੀ ਜਿਹੜੀ ਨੇ ਇੱਥੇ ਆਨੰਦ ਕਾਰਜ ਸੰਪੰਨ ਹੋਏ ਨੇ ਤੇ ਇੱਥੋਂ ਹੁਣ ਨਵ ਵਿਆਹੀ ਜਿਹੜੀ ਜੋੜੀ ਹੈ ਇਹ ਰਵਾਨਾ ਪੈਲਸ ਦੇ ਲਈ ਰਵਾਨਾ ਹੋ ਰਹੀ ਹੈ। ਤਾਂ ਆਨੰਦ ਕਾਰਜ ਸੰਪੰਨ ਹੋ ਚੁੱਕੇ ਨੇ। ਦੋਵੇਂ ਪਰਿਵਾਰ ਜਿਹੜੇ ਨੇ ਇੱਥੋਂ ਹੁਣ ਜਿੱਥੇ ਕਿਉਂਕਿ ਨਾਮਵਰ ਸ਼ਖਸੀਅਤਾਂ ਨੇ ਪੰਜਾਬ ਦੀਆਂ ਉੱਥੇ ਪਹੁੰਚੀਆਂ, ਭਾਰਤੀ Cricketer Abhishek Sharma ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਏਸ਼ੀਆ ਕੱਪ ਦੇ ਵਿੱਚ ਜਿਹੜਾ ਸੀ ਭਾਰਤ ਦੀ ਕ੍ਰਿਕਟ ਦਾ ਨਾਮ ਰੌਸ਼ਨ ਕੀਤਾ, ਅੰਮ੍ਰਿਤਸਰ ਦਾ ਨਾਮ ਰੌਸ਼ਨ ਕੀਤਾ ਤੇ ਅੱਜ ਦੋਵੇਂ ਤੇ ਸਮਾਗਮ ਜਿਹੜਾ ਸੀ ਇੱਥੇ ਫੰਕਸ਼ਨ ਕਰਵਾਇਆ, ਮੈਰਿਜ ਜਿਹੜੀ ਹੈ ਇੱਥੇ ਹੋਈ ਹੈ ਦੋਵਾਂ ਪਰਿਵਾਰਾਂ ਦੇ, ਕੋਮਲ ਦੀ ਔਰ ਲਵਿਸ਼ ਓਬਰਾਏ ਦੀ ਇੱਥੇ ਮੈਰਿਜ ਸੰਪੰਨ ਹੋਈ ਹੈ ਤੇ ਖੁਸ਼ੀ ਦੇ ਨਾਲ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਇੱਥੇ ਆਨੰਦ ਕਾਰਜ ਸੰਪੰਨ ਹੋਏ ਸੀ। ਤਾਂ ਇੱਥੋਂ ਹੁਣ ਦੋਵੇਂ ਪਰਿਵਾਰ ਜਿਹੜੇ ਨੇ ਇਹ ਪੈਲਸ ਦੇ ਲਈ ਰਵਾਨਾ ਹੋ ਰਹੇ ਨੇ, ਜਿੱਥੇ ਫੰਕਸ਼ਨ ਹੋਏਗਾ, ਪਾਰਟੀ ਹੋਏਗੀ। ਤਾਂ ਇੱਥੋਂ ਜਿਹੜੇ ਦੋਨੋਂ ਪਰਿਵਾਰ ਜਿਹੜੇ ਨੇ ਇੱਥੋਂ ਰਵਾਨਾ ਹੋਣਗੇ ਜੀ। ਤਾਂ ਇੱਥੇ ਅਭਿਸ਼ੇਕ ਜੀ ਦੇ, ਨਮਸਕਾਰ, ਅਭਿਸ਼ੇਕ ਜੀ ਦੇ ਮਦਰ ਨੇ ਸਾਡੇ ਨਾਲ। ਮੁਬਾਰਕਾਂ ਜੀ ਤੁਹਾਨੂੰ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ? ਚਲੋ ਜੀ, ਚਲੋ ਅਭਿਸ਼ੇਕ ਜੀ ਸੱਚ ਆਏ ਨਹੀਂ ਕਿ ਬਾਹਰ ਬਿਜ਼ੀ ਸੀ?
ਹਾਂਜੀ, ਨਹੀਂ ਜੀ, ਅਭਿਸ਼ੇਕ ਦਾ ਮੇਰੇ ਖਿਆਲ ਅੱਜ ਮੈਚ ਹੈ ਜੀ, ਮੈਚ ਚੱਲ।
ਅੱਜ ਮੈਚ ਸੀਗਾ ਉਹ ਭਾਰਤ ਵੈਸਟ ਇੰਡੀਜ਼ ਦਾ ਜਿਹੜਾ ਟੈਸਟ ਚੱਲਣ ਰਿਹਾ ਕਿ ਨਹੀਂ?
ਹਾਂਜੀ। ਨਹੀਂ ਨਹੀਂ,
ਕਿਤੇ ਮੈਚ ਬਿਜੀ ਸੀ?
ਨਹੀਂ ਜੀ, ਇੰਡੀਆ ਦੀ ਸੀਰੀਜ਼ ਚੱਲ ਰਹੀ ਹੈ।
ਇੰਡੀਆ ਏ ਦੀ ਸੀਰੀਜ਼।
ਇੰਡੀਆ ਦਾ ਤੇ ਆਸਟ੍ਰੇਲੀਆ ਦਾ ਮੈਚ
ਹਾਂਜੀ ਹਾਂਜੀ
ਹਾਂਜੀ।
ਸੀਗਾ। ਓਕੇ, ਰਿਸੈਪਸ਼ਨ ਤੇ ਆਉਣਗੇ ਨਾ?
ਹਾਂਜੀ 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 ਹਾਂਜੀ, ਦੇਖੋ ਜੀ ਅਗਰ
ਕੋਮਲ ਹੁਣੀ ਕਹਿ ਰਹੇ ਸੀਗੇ ਕਿ ਮਿਸ ਕਰ ਰਹੇ ਸੀ ਬ੍ਰਦਰ ਨੂੰ
ਹਾਂ ਠੀਕ ਹੈ, ਜ਼ਰੂਰ। ਹਰ ਭੈਣ ਦਾ ਸੁਪਨਾ ਹੁੰਦਾ ਕਿ ਮੇਰਾ ਭਰਾ ਮੇਰੇ ਵਿਆਹ 'ਚ ਹੋਵੇ, ਪਰ ਦੇਖੋ ਇਹ ਸਭ ਮੇਰੇ ਬੇਟੇ, ਉਹਦੇ ਭਰਾ ਆ ਸਭ।
ਜੀ। ਚਲੋ, ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਬੜੀਆਂ ਖੁਸ਼ੀਆਂ ਜੀ, ਤੁਹਾਨੂੰ ਬਹੁਤ ਬਹੁਤ ਸਾਰੇ ਪਰਿਵਾਰ ਨੂੰ ਮੁਬਾਰਕਾਂ ਜੀ, ਧੰਨਵਾਦ ਜੀ।
ਹਾਂਜੀ, thank you, thank you, thank you, thank you, thank.
ਤਾਂ ਅਭਿਸ਼ੇਕ ਦੇ ਮਦਰ ਤਾਂ ਉਹਨਾਂ ਨੇ ਜਿਹੜਾ ਖੁਸ਼ੀ ਪ੍ਰਗਟਾਈ ਆ ਔਰ ਉਹਨਾਂ ਨੇ ਕਿਹਾ ਕਿ ਇੰਡੀਆ ਏ ਦਾ ਮੈਚ ਸੀਗਾ ਆਸਟ੍ਰੇਲੀਆ ਏ ਦੇ ਨਾਲ, ਤਾਂ ਉੱਥੇ ਰੁੱਝੇ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ। ਔਰ ਸਾਰੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਅਭਿਸ਼ੇਕ ਦੇ ਜਿੰਨੇ ਯਾਰ ਦੋਸਤ ਨੇ ਜਾਂ ਅੰਮ੍ਰਿਤਸਰ ਦੇ ਵਾਸੀ ਨੇ, ਉਹ ਅਭਿਸ਼ੇਕ ਦੀ ਕਮੀ ਜਿਹੜੀ ਹੈ ਇੱਥੇ ਉਹ ਸਾਰੀ ਇੱਥੇ ਪੂਰੀ ਕਰ ਰਹੇ ਨੇ। ਪਰ ਕਿਉਂਕਿ ਉਹ ਵੀ ਇੱਕ ਨੈਸ਼ਨਲ ਡਿਊਟੀ ਹੈ Abhishek Sharma ਦੀ, ਜਿੱਥੇ ਉਹ ਭਾਰਤ ਏ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਆਸਟ੍ਰੇਲੀਆ ਦੇ ਨਾਲ ਜਿਹੜਾ ਮੈਚ ਹੈ ਤਾਂ ਉੱਥੇ ਦੇਸ਼ ਦਾ ਨਾਮ ਜਿਹੜਾ ਹੈ ਉੱਥੇ ਅਭਿਸ਼ੇਕ ਦੀ ਜ਼ਰੂਰਤ ਹੈ ਉੱਥੇ, ਤਾਂ ਉੱਥੇ ਉਹ ਦੇਸ਼ ਵਾਸੀਆਂ ਦੇ ਨਾਲ ਦੇਸ਼ ਵਾਸੀਆਂ ਦਾ ਨਾਮ ਉੱਥੇ ਉੱਚਾ ਕਰ ਰਹੇ ਨੇ। ਤਾਂ ਅਭਿਸ਼ੇਕ ਦੇ ਮਦਰ ਨੇ ਬੜੀ ਖੁਸ਼ੀ ਪ੍ਰਗਟਾਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਹਰ ਭੈਣ ਦਾ ਇੱਕ ਸੁਪਨਾ ਹੁੰਦਾ ਹੈ ਕਿ ਉਸਦੇ ਵਿਆਹ ਦੇ ਉੱਤੇ ਉਸਦਾ ਭਰਾ ਜਿਹੜਾ ਹੈ ਉਹ ਇੱਥੇ ਹੋਵੇ, ਤਾਂ ਉਸਦੇ ਭਰਾ ਦੀ ਪਰ ਅੱਜ ਅਭਿਸ਼ੇਕ ਆਪਣੀ ਮੈਚ ਦੇ ਦੌਰਾਨ ਜਿਹੜੀ ਡਿਊਟੀ ਹੈ ਉਹ ਉੱਥੇ ਨਿਭਾ ਰਹੇ ਸੀ, ਪਰ ਹੁਣ ਇੱਥੇ ਆਨੰਦ ਕਾਰਜ ਇੱਥੇ ਹੋਏ ਨੇ। ਮੈਰਿਜ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਅੰਮ੍ਰਿਤਸਰ ਦੇ ਇੱਕ ਨਿੱਜੀ ਪੈਲਸ ਦੇ ਵਿੱਚ, ਤੇ ਇੱਥੇ ਆਨੰਦ ਕਾਰਜ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਪੰਨ ਹੋਏ ਨੇ। ਦੋਵੇਂ ਪਰਿਵਾਰ ਹੁਣ ਪੈਲਸ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਨਾਮਵਰ ਸ਼ਖਸੀਅਤਾਂ ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚਣਗੀਆਂ। ਤੇ Abhishek Sharma ਦੀ ਮਦਰ ਨੇ Dainik Savera ਤੇ ਐਕਸਕਲੂਸਿਵ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਬੜੀ ਖੁਸ਼ੀ ਦਾ ਮੌਕਾ ਹੈ ਤੇ ਪਰ ਜਿਹੜੇ ਅਭਿਸ਼ੇਕ ਨੇ ਉਹ ਮੈਚ ਦੇ ਵਿੱਚ ਰੁੱਝੇ ਨੇ, ਇੰਡੀਆ ਏ ਦਾ ਮੈਚ ਹੈ, ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਵਿਆਹ ਸਮਾਗਮ ਜਿਹੜੇ ਨੇ ਕਰਵਾਏ ਜਾ ਰਹੇ ਨੇ। ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਪੈਲਸ ਦੇ ਵਿੱਚ ਦੋਵਾਂ ਪਰਿਵਾਰਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚ ਰਹੀਆਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਭਾਰਤੀ Cricketer Abhishek Sharma ਦੇ ਸਿਸਟਰ Komal ਸ਼ਰਮਾ ਦਾ ਵਿਆਹ ਲੁਧਿਆਣਾ ਦੇ ਲਵਿਸ਼ ਓਬਰਾਏ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ। ਤਾਂ ਆਨੰਦ ਕਾਰਜ ਜਿਹੜੇ ਨੇ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਪੰਨ ਹੋਏ ਨੇ। ਤਸਵੀਰਾਂ ਦੇ ਵਿੱਚ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਔਰ ਜਿਹੜੀ ਨਵ ਵਿਆਹੀ ਜੋੜੀ ਹੈ ਇੱਥੋਂ ਜਿਹੜੀ ਲਾਵਾਂ ਆਨੰਦ ਕਾਰਜ ਤੋਂ ਬਾਅਦ ਹੁਣ ਪੈਲਸ ਵੱਲ ਇੱਥੋਂ ਜਿਹੜੇ ਨੇ ਜਾ ਰਹੇ ਨੇ। ਆਨੰਦ ਕਾਰਜ ਗੁਰਦੁਆਰਾ ਸਾਹਿਬ ਦੇ ਵਿੱਚ ਸੰਪੰਨ ਹੋਏ ਨੇ। ਦੋਵਾਂ ਪਰਿਵਾਰਾਂ ਦੀ ਹਾਜ਼ਰੀ ਦੇ ਵਿੱਚ, ਦੋਵਾਂ ਪਰਿਵਾਰਾਂ ਦੀ ਹਾਜ਼ਰੀ ਦੇ ਵਿੱਚ ਇੱਥੇ ਆਨੰਦ ਕਾਰਜ ਇੱਥੇ ਸੰਪੰਨ ਹੋਏ ਨੇ। Lavish ਓਬਰਾਏ ਔਰ ਕੋਮਲ ਸ਼ਰਮਾ ਇੱਥੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੋਵੇਂ ਨਵ ਵਿਆਹੀ ਜਿਹੜੀ ਜੋੜੀ ਇੱਥੋਂ ਪੈਲਸ ਦੇ ਲਈ ਰਵਾਨਾ ਹੋ ਰਹੇ ਨੇ। ਸਿੱਧੀਆਂ ਤਸਵੀਰਾਂ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਖੁਸ਼ ਨੇ ਤੇ ਇੱਥੇ ਨਵ ਵਿਆਹੀ ਜੋੜੀ ਇੱਥੋਂ ਖੁਸ਼ ਨਜ਼ਰ ਆ ਰਹੇ ਨੇ ਔਰ ਦੋਵੇਂ ਨਵ ਵਿਆਹੀ ਜੋੜੀ ਇੱਥੋਂ ਹੁਣ ਅੰਮ੍ਰਿਤਸਰ ਦੇ ਇੱਕ ਪੈਲਸ ਦੇ ਵਿੱਚ ਇੱਥੇ ਪਾਰਟੀ ਰੱਖੀ ਹੈ ਔਰ ਨਾਮਵਰ ਸ਼ਖਸੀਅਤਾਂ ਨਵ ਵਿਆਹੀ ਜੋੜੀ ਨੂੰ ਇੱਥੇ ਆਸ਼ੀਰਵਾਦ ਦੇਣ ਦੇ ਲਈ ਇੱਥੋਂ ਪੂਰੇ ਪੰਜਾਬ ਦੀਆਂ ਨਾਮਵਰ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਹੁਣ ਲਵਿਸ਼ ਓਬਰਾਏ ਔਰ ਕੋਮਲ ਸ਼ਰਮਾ ਇੱਥੋਂ ਜਿਹੜੇ ਨੇ ਪੈਲਸ ਦੇ ਲਈ ਰਵਾਨਾ ਹੋ ਰਹੇ ਨੇ ਰਿਸ਼ਤੇਦਾਰਾਂ ਦੀ ਹਾਜ਼ਰੀ ਦੇ ਵਿੱਚ। ਇਹ ਖੂਬਸੂਰਤ ਤਸਵੀਰਾਂ ਨੇ, ਤਾਂ ਇੱਥੇ ਦੇਖ ਸਕਦੇ ਹੋ ਸਾਹਮਣੇ, ਤਾਂ ਉਸ ਪਾਸੇ ਦੋਵੇਂ ਜਿਹੜੇ ਨਵ ਵਿਆਹੀ ਜੋੜੀ ਇੱਥੋਂ ਜਿਹੜੇ ਨੇ ਰਵਾਨਾ ਹੋ ਰਹੇ ਨੇ ਅੰਮ੍ਰਿਤਸਰ ਤੋਂ ਪੈਲਸ ਦੇ ਵਿੱਚ। ਤਾਂ ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੀਆਂ ਨੇ। ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਸੰਪੰਨ ਹੋਏ ਨੇ। ਖੁਸ਼ੀ ਤੁਸੀਂ ਦੇਖ ਸਕਦੇ ਹੋ ਦੋਵਾਂ ਪਰਿਵਾਰਾਂ ਦੀ, ਤਾਂ ਹੱਥ ਹਿਲਾ ਕੇ ਇੱਥੋਂ ਰਵਾਨਾ ਹੋ ਰਹੇ ਨੇ ਕੋਮਲ ਸ਼ਰਮਾ ਤੇ ਲਵਿਸ਼। ਗੁਰੂ ਮਹਾਰਾਜ ਦਾ ਇੱਥੇ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਇੱਥੇ ਆਨੰਦ ਕਾਰਜ ਸੰਪੰਨ ਹੋਏ ਨੇ। ਤਾਂ ਇੱਥੋਂ ਹੁਣ ਲਵਿਸ਼ ਓਬਰਾਏ ਤੇ ਇੱਥੇ ਦੋਵੇਂ ਜੀ ਇਹ ਤੋਂ ਤੁਸੀਂ ਦੇਖ ਸਕਦੇ ਹੋ। ਤਾਂ ਆਨੰਦ ਕਾਰਜ ਸੰਪੰਨ ਹੋਣ ਤੋਂ ਬਾਅਦ ਹੁਣ ਦੋਵੇਂ ਪਰਿਵਾਰ ਜਿਹੜੇ ਪੈਲਸ ਦੇ ਵਿੱਚ ਰਵਾਨਾ ਹੋ ਰਹੇ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਸਾਹਿਬ ਦੀਆਂ ਨੇ, ਜਿੱਥੇ ਨਵ ਵਿਆਹੀ ਜੋੜੀ ਜਿਹੜੀ ਨੇ ਇੱਥੇ ਆਨੰਦ ਕਾਰਜ ਸੰਪੰਨ ਹੋਏ ਨੇ ਤੇ ਇੱਥੋਂ ਹੁਣ ਨਵ ਵਿਆਹੀ ਜਿਹੜੀ ਜੋੜੀ ਹੈ ਇਹ ਰਵਾਨਾ ਪੈਲਸ ਦੇ ਲਈ ਰਵਾਨਾ ਹੋ ਰਹੀ ਹੈ। ਤਾਂ ਆਨੰਦ ਕਾਰਜ ਸੰਪੰਨ ਹੋ ਚੁੱਕੇ ਨੇ, ਦੋਵੇਂ ਪਰਿਵਾਰ ਜਿਹੜੇ ਨੇ ਇੱਥੋਂ ਹੁਣ ਜਿੱਥੇ ਕਿਉਂਕਿ ਨਾਮਵਰ ਸ਼ਖਸੀਅਤਾਂ ਨੇ ਪੰਜਾਬ ਦੀਆਂ ਉੱਥੇ ਪਹੁੰਚੀਆਂ, ਭਾਰਤੀ Cricketer Abhishek Sharma ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਏਸ਼ੀਆ ਕੱਪ ਦੇ ਵਿੱਚ ਜਿਹੜਾ ਸੀ ਭਾਰਤ ਦੀ ਕ੍ਰਿਕਟ ਦਾ ਨਾਮ ਰੌਸ਼ਨ ਕੀਤਾ, ਅੰਮ੍ਰਿਤਸਰ ਦਾ ਨਾਮ ਰੌਸ਼ਨ ਕੀਤਾ ਤੇ ਅੱਜ ਦੋਵੇਂ ਤੇ ਸਮਾਗਮ ਜਿਹੜਾ ਸੀ ਇੱਥੇ ਫੰਕਸ਼ਨ ਕਰਵਾਇਆ, ਮੈਰਿਜ ਜਿਹੜੀ ਹੈ ਇੱਥੇ ਹੋਈ ਹੈ ਦੋਵਾਂ ਪਰਿਵਾਰਾਂ ਦੇ, ਕੋਮਲ ਦੀ ਔਰ ਲਵਿਸ਼ ਓਬਰਾਏ ਦੀ ਇੱਥੇ ਮੈਰਿਜ ਸੰਪੰਨ ਹੋਈ ਹੈ ਤੇ ਖੁਸ਼ੀ ਦੇ ਨਾਲ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਇੱਥੇ ਆਨੰਦ ਕਾਰਜ ਸੰਪੰਨ ਹੋਏ ਸੀ। ਤਾਂ ਇੱਥੋਂ ਹੁਣ ਦੋਵੇਂ ਪਰਿਵਾਰ ਜਿਹੜੇ ਨੇ ਇਹ ਪੈਲਸ ਦੇ ਲਈ ਰਵਾਨਾ ਹੋ ਰਹੇ ਨੇ, ਜਿੱਥੇ ਫੰਕਸ਼ਨ ਹੋਏਗਾ, ਪਾਰਟੀ ਹੋਏਗੀ। ਤਾਂ ਇੱਥੋਂ ਜਿਹੜੇ ਦੋਨੋਂ ਪਰਿਵਾਰ ਜਿਹੜੇ ਨੇ ਇੱਥੋਂ ਰਵਾਨਾ ਹੋਣਗੇ ਜੀ। ਤਾਂ ਇੱਥੇ ਅਭਿਸ਼ੇਕ ਜੀ ਦੇ, ਨਮਸਕਾਰ, ਅਭਿਸ਼ੇਕ ਜੀ ਦੇ ਮਦਰ ਨੇ ਸਾਡੇ ਨਾਲ। ਮੁਬਾਰਕਾਂ ਜੀ ਤੁਹਾਨੂੰ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ? ਚਲੋ ਜੀ, ਚਲੋ ਅਭਿਸ਼ੇਕ ਜੀ ਸੱਚ ਆਏ ਨਹੀਂ ਕਿ ਬਾਹਰ ਬਿਜ਼ੀ ਸੀ?
ਹਾਂਜੀ, ਨਹੀਂ ਜੀ, ਅਭਿਸ਼ੇਕ ਦਾ ਮੇਰੇ ਖਿਆਲ ਅੱਜ ਮੈਚ ਹੈ ਜੀ, ਮੈਚ ਚੱਲ।
ਅੱਜ ਮੈਚ ਸੀਗਾ ਉਹ ਭਾਰਤ ਵੈਸਟ ਇੰਡੀਜ਼ ਦਾ ਜਿਹੜਾ ਟੈਸਟ ਚੱਲਣ ਰਿਹਾ ਕਿ ਨਹੀਂ?
ਹਾਂਜੀ, ਨਹੀਂ ਨਹੀਂ,
ਕਿਤੇ ਮੈਚ ਬਿਜੀ ਸੀ?
ਨਹੀਂ ਜੀ, ਇੰਡੀਆ ਦੀ ਸੀਰੀਜ਼ ਚੱਲ ਰਹੀ ਹੈ ਉਹਨਾਂ
ਇੰਡੀਆ ਏ ਦੀ ਸੀਰੀਜ਼।
ਇੰਡੀਆ ਦਾ ਤੇ ਆਸਟ੍ਰੇਲੀਆ ਦਾ ਮੈਚ
ਹਾਂਜੀ ਹਾਂਜੀ
ਹਾਂਜੀ।
ਸੀਗਾ। ਓਕੇ, ਰਿਸੈਪਸ਼ਨ ਤੇ ਆਉਣਗੇ ਨਾ?
ਹਾਂਜੀ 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 ਹਾਂਜੀ, ਦੇਖੋ ਜੀ ਅਗਰ
ਕੋਮਲ ਹੁਣੀ ਕਹਿ ਰਹੇ ਸੀਗੇ ਕਿ ਮਿਸ ਕਰ ਰਹੇ ਸੀ ਬ੍ਰਦਰ ਨੂੰ।
ਹਾਂ ਠੀਕ ਹੈ, ਜ਼ਰੂਰ। ਹਰ ਭੈਣ ਦਾ ਸੁਪਨਾ ਹੁੰਦਾ ਕਿ ਮੇਰਾ ਭਰਾ ਮੇਰੇ ਵਿਆਹ 'ਚ ਹੋਵੇ, ਪਰ ਦੇਖੋ ਇਹ ਸਭ ਮੇਰੇ ਬੇਟੇ, ਉਹਦੇ ਭਰਾ ਆ ਸਭ।
ਚਲੋ, ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਬੜੀਆਂ ਖੁਸ਼ੀਆਂ ਜੀ, ਤੁਹਾਨੂੰ ਬਹੁਤ ਬਹੁਤ ਸਾਰੇ ਪਰਿਵਾਰ ਨੂੰ ਮੁਬਾਰਕਾਂ ਜੀ, ਧੰਨਵਾਦ ਜੀ।
ਹਾਂਜੀ, thank you, thank you, thank you, thank you.
ਤਾਂ ਅਭਿਸ਼ੇਕ ਦੇ ਮਦਰ ਤਾਂ ਉਹਨਾਂ ਨੇ ਜਿਹੜਾ ਖੁਸ਼ੀ ਪ੍ਰਗਟਾਈ ਆ ਔਰ ਉਹਨਾਂ ਨੇ ਕਿਹਾ ਕਿ ਇੰਡੀਆ ਏ ਦਾ ਮੈਚ ਸੀਗਾ ਆਸਟ੍ਰੇਲੀਆ ਏ ਦੇ ਨਾਲ, ਤਾਂ ਉੱਥੇ ਰੁੱਝੇ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ। ਔਰ ਸਾਰੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਅਭਿਸ਼ੇਕ ਦੇ ਜਿੰਨੇ ਯਾਰ ਦੋਸਤ ਨੇ ਜਾਂ ਅੰਮ੍ਰਿਤਸਰ ਦੇ ਵਾਸੀ ਨੇ, ਉਹ ਅਭਿਸ਼ੇਕ ਦੀ ਕਮੀ ਜਿਹੜੀ ਹੈ ਇੱਥੇ ਉਹ ਸਾਰੀ ਇੱਥੇ ਪੂਰੀ ਕਰ ਰਹੇ ਨੇ। ਪਰ ਕਿਉਂਕਿ ਉਹ ਵੀ ਇੱਕ ਨੈਸ਼ਨਲ ਡਿਊਟੀ ਹੈ Abhishek Sharma ਦੀ, ਜਿੱਥੇ ਉਹ ਭਾਰਤ ਏ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਆਸਟ੍ਰੇਲੀਆ ਦੇ ਨਾਲ ਜਿਹੜਾ ਮੈਚ ਹੈ ਤਾਂ ਉੱਥੇ ਦੇਸ਼ ਦਾ ਨਾਮ ਜਿਹੜਾ ਹੈ ਉੱਥੇ ਅਭਿਸ਼ੇਕ ਦੀ ਜ਼ਰੂਰਤ ਹੈ ਉੱਥੇ, ਤਾਂ ਉੱਥੇ ਉਹ ਦੇਸ਼ ਵਾਸੀਆਂ ਦੇ ਨਾਲ ਦੇਸ਼ ਵਾਸੀਆਂ ਦਾ ਨਾਮ ਉੱਥੇ ਉੱਚਾ ਕਰ ਰਹੇ ਨੇ। ਤਾਂ ਅਭਿਸ਼ੇਕ ਦੇ ਮਦਰ ਨੇ ਬੜੀ ਖੁਸ਼ੀ ਪ੍ਰਗਟਾਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਹਰ ਭੈਣ ਦਾ ਇੱਕ ਸੁਪਨਾ ਹੁੰਦਾ ਹੈ ਕਿ ਉਸ ਦੇ ਵਿਆਹ ਦੇ ਉੱਤੇ ਉਸ ਦਾ ਭਰਾ ਜਿਹੜਾ ਹੈ ਉਹ ਇੱਥੇ ਹੋਵੇ, ਤਾਂ ਉਸ ਦੇ ਭਰਾ ਦੀ ਪਰ ਅੱਜ ਅਭਿਸ਼ੇਕ ਆਪਣੀ ਮੈਚ ਦੇ ਦੌਰਾਨ ਜਿਹੜੀ ਡਿਊਟੀ ਹੈ ਉਹ ਉੱਥੇ ਨਿਭਾ ਰਹੇ ਸੀ, ਪਰ ਹੁਣ ਇੱਥੇ ਆਨੰਦ ਕਾਰਜ ਇੱਥੇ ਹੋਏ ਨੇ। ਮੈਰਿਜ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਅੰਮ੍ਰਿਤਸਰ ਦੇ ਇੱਕ ਨਿੱਜੀ ਪੈਲਸ ਦੇ ਵਿੱਚ, ਤੇ ਇੱਥੇ ਆਨੰਦ ਕਾਰਜ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਪੰਨ ਹੋਏ ਨੇ। ਦੋਵੇਂ ਪਰਿਵਾਰ ਹੁਣ ਪੈਲਸ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਨਾਮਵਰ ਸ਼ਖਸੀਅਤਾਂ ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚਣਗੀਆਂ। ਤੇ Abhishek Sharma ਦੀ ਮਦਰ ਨੇ Dainik Savera ਤੇ ਐਕਸਕਲੂਸਿਵ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਬੜੀ ਖੁਸ਼ੀ ਦਾ ਮੌਕਾ ਹੈ ਤੇ ਪਰ ਜਿਹੜੇ ਅਭਿਸ਼ੇਕ ਨੇ ਉਹ ਮੈਚ ਦੇ ਵਿੱਚ ਰੁੱਝੇ ਨੇ, ਇੰਡੀਆ ਏ ਦਾ ਮੈਚ ਹੈ, ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਵਿਆਹ ਸਮਾਗਮ ਜਿਹੜੇ ਨੇ ਕਰਵਾਏ ਜਾ ਰਹੇ ਨੇ। ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਪੈਲਸ ਦੇ ਵਿੱਚ ਦੋਵਾਂ ਪਰਿਵਾਰਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚ ਰਹੀਆਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।